ਆ ਕੀ ਆ?
ਖਰੋੜ।
ਅਖਰੋਟ ਹੈ।
ਹਾਂ, ਖਰੋੜ ਆ, ਖਰੋੜ।
ਅਵਨ ਦੇਖ ਲੈਂਦੇ ਪੁੱਤ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel. ਅਸੀਂ ਜਾ ਰਹੇ ਸੀਗੇ ਫਰੀਦਕੋਟ ਮੇਰੇ ਸਿਸਟਰ ਇਨ ਲਾਅ ਨੂੰ ਲੈਣ, ਕਿਉਂਕਿ ਹੁਣ ਜੂਨ ਦੀਆਂ ਛੁੱਟੀਆਂ ਹੋ ਗਈਆਂ ਨੇ। ਤੇ ਚਲੋ ਜੀ, ਅਸੀਂ ਜਾ ਰਹੇ ਹਾਂ। ਛੋਟਾ ਜਿਹਾ ਬਲੌਗ ਹੈ। ਚਲੋ ਜੀ, ਉਹ ਅੱਗੇ ਆ ਗਏ ਸੀਗੇ ਸਾਨੂੰ ਲੈਣ ਲਈ। ਫਿਰ ਅਸੀਂ ਇੱਥੇ ਇੱਕ ਮਾਲ 'ਚ ਸ਼ੋਪਿੰਗ ਕੀਤੀ, ਥੋੜ੍ਹਾ ਮੋਟਾ ਸਮਾਨ ਲੈਣ ਵਾਲਾ ਸੀਗਾ, ਦੀਦੀ ਹੁਣਾਂ ਨੇ ਲੈਣਾ ਸੀ। ਤੇ ਇੱਥੇ ਬੱਚੇ ਮਸਤੀ ਕਰ ਰਹੇ ਨੇ। ਇਹ ਮੇਰਾ ਭਾਣਜਾ ਤੇ ਇੱਕ ਖੁਸ਼ ਆ। ਇੱਥੇ ਅਸੀਂ ਕੁਛ ਸਮਾਨ ਵਗੈਰਾ ਦੇਖ ਰਹੇ ਸੀ ਦੀਦੀ ਐਂਡ ਮੈਂ। ਚਲੋ ਜੀ, ਹੁਣ ਅਸੀਂ ਜਾ ਰਹੇ ਸੀਗੇ ਘਰ ਨੂੰ ਵਾਪਸ। ਇਹ ਸੈਕਿੰਡ ਡੇ, ਅਸੀਂ ਹੁਣ ਆ ਰਹੇ ਹਾਂ ਵਾਪਸ।
ਕਾਕਾ।
ਮੇਰੀ ਜਾਨ ਆ ਇਹ ਤਾਂ, ਮੇਰਾ ਪੁੱਤ ਹੈ,
ਮੇਰੀ ਆ ਜਾਨ। ਮੇਰਾ ਪੋਤਾ। ਮੇਰੀ ਬਿੱਠੀ ਆ।
ਮੇਰੀ ਬਿਟੀਆ।
ਮੇਰਾ ਲੱਡੂ ਆ।
ਹਾਂ, ਹੈਗਾ ਤੇਰਾ ਲੱਡੂ। ਭੂਆ ਤੇ ਅਮਨ, ਭੂਆ ਅਮਨ।
ਮੇਰੀ ਜਾਨ। Ice cream, ice cream, ice cream.
ਕੀ ਖਾਣਾ ਪੁੱਤ? ਕੀ ਖਾਣਾ ਦੱਸੀ?
ਖਰਜੋਤ।
ਉਹ ਕੀ ਹੁੰਦਾ?
ਖਰਜੋਤ ਲੱਕੜਾਂ।
ਲੱਕੜ ਵਾਲਾ ਕਿੱਥੇ ਪਿਆ ਉਹ? ਕੌਣ ਲੈ ਕੇ ਆਇਆ ਸੀ?